ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਅੱਜ ਪਿੰਡ ਭੂੰਦੜੀ ਕਲਾਂ ਦੇ ਵਿੱਚ ਪਹੁੰਚੇ ਹਾਂ, ਜੋ ਪਿਛਲੇ ਕਾਫੀ ਦਿਨ, ਪਿਛਲੇ ਮਹੀਨਿਆਂ ਤੋਂ ਪਰਿਵਾਰ ਦਾ ਜੋ ਮਕਾਨ ਦੀ ਸੇਵਾ ਚੱਲ ਰਹੀ ਸੀ, ਤੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਮਾਤਾ ਜੀ ਦਾ ਜਿਹੜਾ ਘਰ ਪਹਿਲਾਂ ਉਦੋਂ ਮੀਂਹ ਪੈਣ ਦੇ ਨਾਲ ਡਿੱਗ ਪਿਆ ਸੀਗਾ, ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਘਰ ਬਣ ਗਿਆ, ਪਲਾਸਟਰ ਹੋ ਗਿਆ ਤੇ ਅਹ ਫਰਸ਼ ਫੁਰਸ਼ ਵਗੈਰਾ ਸਾਰਾ ਲੱਗ ਗਿਆ ਵਾ, ਤੇ ਆ ਮਾੜਾ ਮੋਟਾ ਰਹਿ ਗਿਆ ਕੰਮ ਬਸ ਆਹ। ਤੇ ਚਲੋ ਬੜੀ ਕਿਰਪਾ ਕੀਤੀ ਗੁਰੂ ਸਾਹਿਬ ਨੇ। ਮਾਤਾ ਜੀ, ਖੁਸ਼ ਹੋ ਤੁਸੀਂ?
ਹਾਂਜੀ, ਖੁਸ਼ ਹਾਂ ਜੀ ਬਹੁਤ।
ਠੀਕ ਹੈ, ਚਲੋ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ। ਕੋਈ ਨਹੀਂ, ਤੁਸੀਂ ਮਨ ਨਾ ਹੌਲਾ ਕਰੋ, ਇਹ ਤਾਂ ਗੁਰੂ ਸਾਹਿਬ ਨੇ ਆਪ ਹੀ ਕਿਰਪਾ ਕੀਤੀ ਆ, ਹੈਨਾ।
ਹਾਂਜੀ, ਪਰਮਾਤਮਾ।
ਤੇ ਹੁਣ ਤੁਸੀਂ ਅੰਮ੍ਰਿਤ ਜ਼ਰੂਰ ਛਕਣਾ ਸਾਰੇ ਪਰਿਵਾਰ ਨੇ, ਠੀਕ ਹੈ ਜੀ।
ਜ਼ਰੂਰ। ਹਾਂਜੀ।
ਤੇ ਗੁਰੂ ਘਰ ਦੋ ਟਾਈਮ ਜਾਇਆ ਕਰਨਾ।
ਚੱਲੂੰਗੀ ਮੈਂ ਜੀ, ਹਾਂਜੀ।
ਤੇ ਮੈਂ ਸਾਰੇ ਹੀ ਆਪਣੇ ਐਨ ਆਰ ਆਈ ਭਰਾਵਾਂ ਦਾ ਧੰਨਵਾਦ ਕਰਦਾ, ਤੇ ਇਹ ਸਾਰੀ ਸੇਵਾ ਧੰਨ ਧੰਨ ਬਾਬਾ ਈਸਰ ਸਿੰਘ ਜੀ ਨਾਨਕਸਰ ਐਨ ਜੀ ਓ ਵੱਲੋਂ ਅਤੇ ਧੰਨ ਧੰਨ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨਾ ਐਨ ਜੀ ਓ ਵੱਲੋਂ ਸਾਰੀ ਸੇਵਾ ਸਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਕੀਤੀ ਗਈ ਆ।
ਧੰਨਵਾਦ ਕਰਦੇ ਹਾਂਜੀ। ਹਾਂਜੀ।
ਸੋ ਜਿੰਨੀ ਵੀ ਸੇਵਾ ਹੋਈ ਆ, ਉਹ ਸਾਰੀ ਹੋ ਗਈ ਹੈ, ਕੰਪਲੀਟ ਹੋ ਗਈ ਆ। ਪਰਿਵਾਰ ਬਹੁਤ ਖੁਸ਼ ਆ।
ਹਾਂਜੀ, ਬਹੁਤ
ਤੇ ਮਾਤਾ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਵੀਰਾਂ ਨੂੰ, ਭਰਾਵਾਂ ਨੂੰ?
ਬਹੁਤ ਬਹੁਤ ਜੀ ਤੁਹਾਡਾ ਧੰਨਵਾਦ, ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ।
ਚਲੋ ਉਹ ਤਾਂ ਗੁਰੂ ਸਾਹਿਬਾਂ ਦੀ ਕਿਰਪਾ ਹੈ।
ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ, ਮਹਾਰਾਜ ਨੇ ਬਹੁਤ ਬਹੁਤ ਜ਼ਿਆਦਾ ਕਿਰਪਾ ਕੀਤੀ ਜੀ ਮਹਾਰਾਜ।
ਠੀਕ, ਸੋ ਇੰਨੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਖਾਲਸਾ।